ਸ਼ੇਰੂ ਚਾਚੂ ਬੁਲਾ ਦੋ।
ਲੁਧਿਆਣਾ ਵੈਸਟ ਦੇ ਵਿੱਚ ਇਸ ਵਕਤ ਮਾਹੌਲ ਜਿਹੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ। ਕਾਂਗਰਸ ਜਿਹੜੇ ਸਾਡੇ ਨਾਲ ਕੈਂਡੀਡੇਟ Bharat bhushan Ashu ਇਸ ਵਕਤ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਵਧਾਈਆਂ, ਪਾਰਟੀ ਨੇ ਇੱਕ ਵੱਡਾ ਜਿਹੜਾ ਭਰੋਸਾ ਜਤਾਇਆ ਹੈ, ਕਿਸ ਤਰ੍ਹਾਂ ਦੇ ਦੋ ਇਸ ਚੀਜ਼ ਨੂੰ ਸਭ ਤੋਂ ਪਹਿਲਾਂ?
ਨਹੀਂ, ਪਾਰਟੀ ਦਾ ਬਹੁਤ ਧੰਨਵਾਦ, ਹਾਈ ਕਮਾਂਡ ਦਾ ਧੰਨਵਾਦ ਬਈ ਇਸ ਬਾਈ ਇਲੈਕਸ਼ਨ 'ਚ, ਬੜਾ ਇੰਪੋਰਟੈਂਟ ਬਾਈ ਇਲੈਕਸ਼ਨ 'ਚ ਹੈ, ਉਹਨਾਂ ਨੇ ਭਰੋਸਾ ਕਰਕੇ ਮੈਨੂੰ ਆਪਣਾ ਇੱਥੇ ਪਾਰਟੀ ਨੇ ਕੈਂਡੀਡੇਟ ਬਣਾ ਕੇ ਭੇਜਿਆ। ਔਰ ਲੋਕਾਂ ਦਾ ਰੁਝਾਨ ਵੀ ਬਹੁਤ ਅੱਛਾ ਹੈ, ਲੋਕਾਂ ਦਾ ਜਿਸ ਤਰੀਕੇ ਮਿਲਦੇ ਹੈ ਔਰ ਗੱਲਾਂ ਕਰਦੇ ਹੈ, ਤਾਂ ਇਹ ਜਾਪਦਾ ਆ ਬਈ ਰਿਜ਼ਲਟ ਵੀ ਅੱਛਾ ਆਏਗਾ।
ਸਰ, ਕਿਉਂਕਿ ਇਸ ਵਕਤ ਜਿਹੜੇ ਬਾਈਪੋਲ ਇਲੈਕਸ਼ਨ ਹੈ ਉਹ ਕਿਤੇ ਨਾ ਕਿਤੇ ਸੈਮੀ ਫਾਈਨਲ ਮੰਨਿਆ ਜਾ ਰਿਹਾ ਹੈ, ਕਿਉਂਕਿ 2027 ਦੇ ਲਈ ਇੱਕ ਬੜੀ
ਇਹ ਫਾਈਨਲ ਹੈ, ਸੈਮੀ ਫਾਈਨਲ ਹੈ, ਮੈਨੂੰ ਨਹੀਂ ਪਤਾ, ਪਰ ਅੱਜ ਦੀ ਤਰੀਕ 'ਚ ਲੁਧਿਆਣਾ ਵੈਸਟ 'ਚ ਲੋਕ ਇਸ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਹੈ, ਰਾਦਰ ਬਹੁਤ ਨਿਰਾਸ਼ ਨੇ। ਤੇ ਮੈਨੂੰ ਜਾਪਦਾ ਹੈ ਜਿੱਥੇ ਤਾਂ ਐਂਟੀ ਇਨਕੰਬੈਂਸੀ ਹੈ, ਉਹਦੇ ਨਾਲ ਨਾਲ ਲੋਕ ਜਦੋਂ ਜਾਂਦੇ ਆ, ਇਹ ਗੱਲ ਵੀ ਕਰਦੇ ਆ ਜੀ, ਜੋ ਪਿਛਲੇ 5 ਸਾਲ 'ਚ ਤੁਸੀਂ ਵਿਕਾਸ ਕਰਾਇਆ ਉਹਨੂੰ ਯਾਦ ਕਰਦੇ ਆ, ਐਡਮਾਇਰ ਕਰਦੇ ਆ ਔਰ ਭਰੋਸਾ ਜਤਾਉਂਦੇ ਆ ਵੀ ਸਾਨੂੰ ਦੁਬਾਰਾ ਉਹ ਦਿਨ ਚਾਹੀਦੇ ਆ। ਜੋ ਪਿਛਲੇ 5 ਸਾਲ 'ਚ ਕਾਂਗਰਸ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਤੁਸੀਂ ਉਹਦੇ ਤੋਂ ਬਹੁਤ ਖੁਸ਼ ਹੈ, ਤਾਂ ਸਾਨੂੰ ਲੱਗਦਾ ਹੈ ਵੀ ਰਿਜ਼ਲਟ ਅੱਛੇ ਆਉਣਗੇ।
ਅੱਛਾ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਜਾਂ ਫਿਰ ਪੂਰੀ ਉਹਨਾਂ ਦੀ ਜਿਹੜੇ ਟੀਮਾਂ ਨੇ, ਦਿੱਲੀ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਉਹ ਵੀ ਇਸ ਵਕਤ ਇੱਥੇ ਪਹੁੰਚੇ ਹੋਏ ਨੇ, ਇਸ ਵਕਤ ਪੂਰੇ ਸਾਰੇ ਤੈਨਾਤ ਨੇ। ਕਿਸ ਤਰ੍ਹਾਂ ਦੇ, ਕਿਉਂਕਿ ਦਿੱਲੀ ਦੇ ਲੋਕ ਇੱਥੇ ਆਉਣਾ, ਇੱਕ ਰਾਜ ਸਭਾ ਮੈਂਬਰ ਤਾਂ ਇੱਕਦਮ ਉਰੇ ਆ ਕੇ ਵਿਧਾਨ ਸਭਾ ਸੀਟ ਤੇ ਚੜ੍ਹਨਾ।
ਇਹ ਲੋਕਾਂ ਨੂੰ ਪਤਾ ਆ ਬਈ ਅੱਜ ਦੀ ਪਿਛਲੇ 3.25 ਸਾਲ ਦੀ ਸਰਕਾਰ ਚਲਾ ਕੌਣ ਰਿਹਾ। ਉਹਨਾਂ ਦੇ ਅੱਗੋਂ ਬੰਦੇ ਇੱਥੇ ਬਿਠਾ ਰੱਖੇ ਹੋਏ ਸੀ ਅਲੱਗ-ਅਲੱਗ ਮਹਿਕਮਿਆਂ 'ਚ, ਸਾਰਾ ਸੀਐਮ ਆਫਿਸ ਉਹਨਾਂ ਦੇ ਕੰਟਰੋਲ 'ਚ ਹੈ। ਹੁਣ ਉਹ ਇਸ ਇਲੈਕਸ਼ਨ ਰਾਹੀਂ ਸਿੱਧਾ ਕੰਟਰੋਲ ਕਰਨਾ ਚਾਹੁੰਦੇ ਆ।
ਅੱਛਾ, ਕੱਲ੍ਹ ਮੈਂ ਰਾਣਾ ਗੁਰਜੀਤ ਜੀ ਨਾਲ ਮੁਲਾਕਾਤ ਕੀਤੀ, ਗੱਲਬਾਤ ਕੀਤੀ, ਤਾਂ ਉਹਨਾਂ ਨੇ ਇੱਕ ਬੜੀ ਤਾਰੀਫ ਵੀ ਕੀਤੀ, ਪਰ ਥੋੜ੍ਹੇ ਜਿਹੇ ਉਹ ਕੀਤੇ, ਕਹਿੰਦੇ ਵੀ ਆਮ ਆਦਮੀ ਪਾਰਟੀ ਆਪਣੇ ਕੰਮ ਗਿਣਾਉਂਦੀ, ਕਹਿੰਦੇ ਚਾਹੇ ਕੀਤੇ ਚਾਹੇ ਨਹੀਂ ਕੀਤੇ। ਕਹਿੰਦੇ ਸਾਡੇ ਆਸ਼ੂ ਜੀ ਇੰਨੇ ਸਾਊ ਨੇ, ਇੰਨੇ ਉਹ ਨੇ, ਕਹਿੰਦੇ ਉਹ ਕੰਮ ਨਹੀਂ ਗਿਣਾਉਂਦੇ, ਕਹਿੰਦੇ ਲੋਕਾਂ ਤੱਕ ਵਿਚਰਦੇ ਨੇ। ਇਹ ਉਹਨਾਂ ਦਾ ਬਿਆਨ ਸੀਗਾ, ਕਹਿੰਦੇ ਵੀ ਸਾਡੇ ਬੰਦੇ ਕੰਮ ਗੱਲ ਕਰਦੇ।
ਦੋਸਤ ਮੇਰੇ, ਕੰਮ ਕੀਤੇ ਦਾ ਕਿਆ ਫਾਇਦਾ ਜੇ ਲੋਕਾਂ ਨੇ ਮਹਿਸੂਸ ਹੀ ਨਾ ਕੀਤਾ। ਮੈਂ ਪੱਥਰ ਲਾਈ ਚੱਲਾਂ ਤੇ ਉਹ ਕੰਮ ਦਾ ਫਾਇਦਾ ਕਿਸੇ ਇਨਸਾਨ ਨੂੰ ਮਿਲੇ ਨਾ, ਤਾਂ ਮੇਰੇ ਪੱਥਰ ਲਾਏ ਦਾ ਕੋਈ ਫਾਇਦਾ? ਮੇਰੇ ਕੰਮ ਕੀਤੇ ਦਾ ਫਾਇਦਾ ਲੋਕਾਂ ਨੂੰ ਮਿਲੇ ਔਰ ਲੋਕ ਮਹਿਸੂਸ ਕਰਨ ਵੀ ਹਾਂ, ਉਹ ਜਿਹੜੇ ਕੰਮ ਕਰਦਾ ਸੀਗਾ ਉਹ ਸਹੀ ਕੰਮ ਸੀਗੇ। ਮੈਂ ਤਾਂ ਕਦੀ ਪੱਥਰ ਨਹੀਂ ਲਾਏ, ਮੈਂ ਤਾਂ ਕਦੀ ਗਿਣਾਏ ਨਹੀਂ। 30 ਸਾਲ ਦਾ ਪੋਲੀਟੀਕਲ ਕੈਰੀਅਰ ਹੈ, ਲੋਕਾਂ ਨੂੰ ਲੋਕਾਂ ਨੇ ਕੰਮ ਦੇਖਿਆ ਆ, ਲੋਕਾਂ ਨੇ ਡਿਵੈਲਪਮੈਂਟ ਮਹਿਸੂਸ ਕੀਤੀ ਹੈ ਵੀ ਵਾਕਈ ਲੁਧਿਆਣੇ ਸ਼ਹਿਰ ਨੂੰ ਜੋ ਚਾਹੀਦਾ ਸੀ, ਅਸੀਂ ਇੱਕ ਵਾਰੀ ਉਹ ਸ਼ਾਨ ਉਹਦੀ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਹਰ ਹਰ ਇਸ਼ੂ ਨੂੰ, ਚਾਹੇ ਬੁੱਢੇ ਨਾਲੇ ਤੋਂ ਲੈ ਕੇ ਇੱਥੇ ਦੀ ਬਿਊਟੀਫਿਕੇਸ਼ਨ ਦਾ ਸੀਗਾ, ਇੱਥੇ ਦੀ ਹਰਿਆਲੀ ਦਾ ਸੀਗਾ, ਇੱਥੇ ਸਾਫ਼ ਸਫਾਈ ਦਾ ਸੀਗਾ, ਇੱਥੇ ਦੀ ਟ੍ਰੈਫਿਕ ਨੂੰ ਕਿਸ ਤਰੀਕੇ ਈਜ਼ ਕਰਨਾ ਹੈ, ਇੱਥੇ ਦੀ ਸਿਹਤ ਸੇਵਾਵਾਂ, ਇੱਥੇ ਦੀਆਂ ਐਜੂਕੇਸ਼ਨ ਸਿਸਟਮ, ਅਸੀਂ ਸਭ ਪਾਸੇ ਉਦੋਂ ਖਿਆਲ ਕਰ ਰਹੇ ਔਰ ਲੋਕਾਂ ਤਾਈਂ ਉਸ ਚੀਜ਼ ਦਾ ਫਾਇਦਾ ਪਹੁੰਚਿਆ ਵੀ।
ਪਰ ਆਮ ਆਦਮੀ ਪਾਰਟੀ ਐਜੂਕੇਸ਼ਨ ਦੇ ਬਾਰੇ ਜ਼ਿਆਦਾ ਮੁੱਦਾ ਚੱਕ ਰਹੀ ਹੈ, ਸਭ ਤੋਂ ਬੜਾ ਲੁਧਿਆਣੇ ਵਿੱਚ।
ਉਹ ਯਾਰ ਸਭ ਐਕਸਪੋਜ਼ ਹੋ ਗਏ ਸਭ।
ਬਟ ਉਹ ਕਹਿੰਦੇ ਬੁੱਢਾ ਨਾਲਾ ਸਾਡਾ ਅਸੀਂ ਸਾਫ਼ ਕਰਤਾ ਸਾਡੇ ਮੰਤਰੀਆਂ ਨੇ।
ਉਹ ਸਭ ਉਹ ਕਿਹਨਾਂ ਨੇ ਸਾਫ਼ ਕਰਤਾ ਯਾਰ?
ਸੀਚੇਵਾਲ ਦੇ ਕਹਿੰਦੇ ਵੀ ਸੀਚੇਵਾਲ ਮਾਡਲ ਲਾ
ਉਹ ਕਿੱਥੇ ਸਾਫ਼ ਕਰਤਾ ਗੁਰੂ? ਜਾ ਕੇ ਦੇਖ ਤਾਂ ਬੁੱਢਾ ਨਾਲਾ ਸਾਫ਼ ਹੋ ਗਿਆ, ਉਹਨਾਂ ਦੇ ਕਹਿਣ ਤੇ ਸਾਫ਼ ਹੋ ਗਿਆ। ਉਹਨਾਂ ਨੇ ਤਾਂ 31 ਮਈ ਤਾਈਂ ਡਰੱਗ ਵੀ ਖਤਮ ਕਰਤਾ ਪੰਜਾਬ ਚੋਂ, ਹੋ ਗਿਆ। ਮਜ਼ਾਕ ਬਣਿਆ ਪਿਆ ਸਾਹਿਬ। ਉਹਨਾਂ ਦੇ ਕਹਿਣ ਤੋਂ ਜੇ ਤੁਸੀਂ ਮੇਰੇ ਤੋਂ ਸਵਾਲ ਪੁੱਛਣ ਆਏ ਹੋ ਤਾਂ ਇਨਵੈਸਟੀਗੇਟਿਵ ਜਰਨਲਿਜ਼ਮ ਵੀ ਕੋਈ ਚੀਜ਼ ਹੈ, ਜਾ ਕੇ ਬੁੱਢੇ ਨਾਲੇ ਤੇ ਕੈਮਰਾ ਘੁਮਾਇਆ ਆਣਾ ਸੀਗਾ। ਸੋ ਇਹ ਗੱਲਾਂ ਦਾ ਲੋਕ ਪਤਾ ਹੈ, ਲੋਕ ਜਾਣ ਚੁੱਕੇ ਹੈ ਵੀ ਸਿਵਾਏ ਮਜ਼ਾਕ ਤੋਂ ਕੁਝ ਨਹੀਂ ਹੈ।
ਅੱਛਾ ਸਰ, ਕਿਉਂਕਿ ਲਗਾਤਾਰ ਜਿਹੜੀ ਇਹ ਕੈਂਪੇਨਿੰਗ ਚੱਲ ਰਹੀਆਂ ਨੇ, ਹਰ ਪਾਰਟੀਆਂ ਆਪਣੇ ਲੱਗੀਆਂ ਨੇ, ਹਰ ਕੈਂਡੀਡੇਟ ਇਸ ਦੇ ਵਿੱਚ ਲੱਗੇ ਹੋਏ ਨੇ। ਇੱਕ ਮੇਨ ਲੁਧਿਆਣੇ ਦਾ ਸਭ ਤੋਂ ਬੜਾ ਪਾਰਕਿੰਗ ਦਾ ਇਸ਼ੂ ਆ ਰਿਹਾ ਹੈ, ਕਿਉਂਕਿ ਇਹਦੇ ਉੱਤੇ ਕਿਉਂਕਿ ਅਸੀਂ ਵੀ ਗਰਾਊਂਡ ਲੈਵਲ ਤੇ ਦੇਖ ਰਹੇ ਹਾਂ, ਜ਼ਿਆਦਾਤਰ ਇਹ ਚੀਜ਼ਾਂ ਨੇ।
ਸਾਰੇ ਇਸ਼ੂਆਂ ਦੀ ਇਹ ਇਲੈਕਸ਼ਨ ਹੈ, ਹਰ ਇਸ਼ੂ ਤੇ ਗੱਲ ਕੀਤੀ ਜਾਏਗੀ। ਕੋਈ ਪਾਰਕਿੰਗ ਇਸ਼ੂ ਹੈ, ਪਾਰਕ ਇਸ਼ੂ ਹੈ ਜਾਂ ਟ੍ਰੈਫਿਕ ਇਸ਼ੂ ਹੈ, ਸਾਰਿਆਂ ਤੇ ਗੱਲਬਾਤ ਹੋਏਗੀ ਸਰ।
ਇੱਕ ਲਾਸਟ ਦੇ ਵਿੱਚ BJP ਆਪਰੇਸ਼ਨ ਸਿੰਦੂਰ ਦਾ ਨਾਮ ਯੂਜ਼ ਕਰ ਰਹੀ ਹੈ। ਹਾਲਾਂਕਿ ਕੱਲ ਜਾਖੜ ਸਾਹਿਬ ਨੇ ਕਿਹਾ, ਕਹਿੰਦੇ ਸਾਰੀ ਪਾਰਟੀ ਯੂਜ਼ ਕਰੋ, ਕਹਿੰਦੇ ਵੀ ਸਾਡੇ ਉੱਤੇ ਇਹ ਥੋਪੇ ਜਾ ਰਹੇ ਵੀ ਅਸੀਂ ਇੰਡੀਅਨ ਆਰਮੀ ਦਾ ਇਹ ਆਪਰੇਸ਼ਨ ਨੂੰ ਅਸੀਂ ਯੂਜ਼ ਕਰ ਰਹੇ ਹਾਂ ਵੋਟਾਂ ਦੇ ਵਿੱਚ। ਹਾਲਾਂਕਿ ਆਪੋਜੀਸ਼ਨ ਲਗਾਤਾਰ ਇਹ ਤੇ ਸਵਾਲ ਵੀ ਚੱਕ ਰਿਹਾ।
ਜਿੱਥੋਂ ਤਾਈਂ ਸਾਡੀਆਂ ਸੈਨਾਵਾਂ, ਸਾਡੀਆਂ ਫੌਜਾਂ ਦਾ ਸਵਾਲ ਹੈ, ਅਸੀਂ ਉਹਨਾਂ ਨਾਲ ਡਟ ਕੇ ਖੜ੍ਹੇ ਹਾਂ ਤੇ ਜਿਸ ਤਰੀਕਾ ਉਹਨਾਂ ਨੇ ਮੂੰਹ ਤੋੜ ਜਵਾਬ ਦਿੱਤਾ, ਕਾਬਲੇ ਤਾਰੀਫ ਹੈ ਸਾਹਿਬ। ਉਹਦੇ ਤੇ ਕੋਈ ਕਿੰਤੂ ਪਰੰਤੂ ਹੀ ਨਹੀਂ ਹੈ ਸਾਹਿਬ, ਕੋਈ ਕਿੰਤੂ ਪਰੰਤੂ ਨਹੀਂ ਹੈ। ਮੈਂ ਵੀ ਜਿੰਨਾ ਮਾਣ ਕਰ ਲਾਂ ਓਨਾ ਹੀ ਘੱਟ ਹੈ। ਉਸ ਆਪਰੇਸ਼ਨ ਦਾ ਨਾਮ ਸਿੰਦੂਰ ਹੈ ਤਾਂ ਮੈਂ ਸਿੰਦੂਰ ਵਾਲੇ ਆਪਰੇਸ਼ਨ ਦੇ ਨਾਲ ਹਾਂ।
ਇੱਕ ਮੁੱਖ ਮੰਤਰੀ Bhagwant Mann ਲਗਾਤਾਰ ਤੁਹਾਡੇ ਤੇ ਵਾਰ ਕਰ ਰਹੇ ਨੇ, ਸੀ ਸ਼ਬਦੀ ਸ਼ਬਦੀ ਵਾਰ ਲਗਾਤਾਰ ਹੋ ਰਹੀ ਹੈ। ਕਹਿੰਦੇ ਵੀ ਕੰਮ ਦੇਖੇ ਨੇ ਪਹਿਲਾਂ ਵਾਲੇ ਐਮਐਲਏ ਦੇ ਵੀ, ਹੁਣ ਦੇ ਵੀ, ਕਹਿੰਦੇ ਕੰਮ ਨਹੀਂ ਬੋਲਦੇ ਉਹਨਾਂ ਦਾ, ਕਹਿੰਦੇ ਕੰਮ ਕਿਤੇ ਨਾ ਕਿਤੇ ਉਹ ਹੁੰਦੇ ਨੇ। ਹਾਲਾਂਕਿ ਦੇਖੋ ਇੱਕ ਵਾਰੀ ਮੇਲ ਮਿਲਾਪ ਵੀ ਹੁੰਦਾ। ਕਿਸ ਤਰ੍ਹਾਂ ਦੇ ਮੁੱਖ ਮੰਤਰੀ Bhagwant Mann ਲਗਾਤਾਰ ਵਾਰ ਜਿਹੜੇ ਸਿੱਧੇ ਕਾਂਗਰਸ ਤੇ ਹੀ ਕਰਦੇ ਨੇ, ਸਿਰਫ ਤੁਹਾਡੇ ਤੇ ਹੀ ਕਰਦੇ ਨੇ?
ਕੋਈ ਗੱਲ ਨਹੀਂ, ਲੋਕ ਜਵਾਬ ਦੇਣਗੇ।
ਸਾਡੇ ਨਾਲ ਇਸ ਵਕਤ ਲੁਧਿਆਣਾ ਵੈਸਟ ਤੋਂ ਜਿਹੜੇ ਕੈਂਡੀਡੇਟ ਨੇ Bharat Bhushan Ashu ਇਸ ਵਕਤ ਸਾਡੇ ਨਾਲ ਮੌਜੂਦ ਸੀਗੇ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਇਹ ਚੈਲੰਜ ਵੀ ਕੀਤਾ ਹੈ ਕਿ ਜਿੰਨੇ ਮਰਜ਼ੀ ਗੱਲਾਂ ਕਰ ਲਓ, ਪਰ ਮੇਰੇ ਜਿਹੜੇ ਆ ਉਹ ਕੰਮ ਬੋਲਦੇ ਨੇ, ਮੈਂ ਕੰਮ ਕਰਕੇ ਦਿਖਾਏ ਨੇ, ਨਾ ਕਿ ਗਿਣਾਨਾ ਇਹ ਚੀਜ਼ਾਂ ਨੂੰ। ਮੇਰੇ ਸਹਿਯੋਗੀ ਪਾਰਸ ਦੇ ਨਾਲ ਮੈਂ ਅਭਿਸ਼ੇਕ, Riyasat, ਲੁਧਿਆਣਾ।